ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media. ਦੱਸ ਦਈਏ ਕਿ ਪਠਾਨਕੋਟ ਸਿਵਲ ਹਸਪਤਾਲ ਵਿੱਚ ਇਸ ਸਾਲ ਇੱਕ ਸੌ ਨੌਂ ਦੇ ਕਰੀਬ ਡੇਂਗੂ ਦੇ ਮਾਮਲੇ ਸਾਹਮਣੇ ਆਏ ਹਨ। ਇਸ ਦਾ ਖੁਲਾਸਾ ਖੁਦ ਸਿਵਲ ਸਰਜਨ ਪਠਾਨਕੋਟ ਨੇ ਕੀਤਾ। ਦੱਸ ਦਈਏ ਕਿ ਸਿਹਤ ਵਿਭਾਗ ਵੱਲੋਂ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਰਹਿਣ ਦੀ ਅਪੀਲ ਕੀਤੀ ਗਈ ਹੈ ਅਤੇ ਕਿਹਾ ਗਿਆ ਕਿ ਲੋਕ ਆਪਣੇ ਆਲੇ ਦੁਆਲੇ ਵਿੱਚ ਗੰਦਗੀ ਨਾ ਫੈਲਣ ਦੇਣ ਅਤੇ ਸਫਾਈ ਦਾ ਪੂਰਾ ਧਿਆਨ ਰੱਖਣ, ਨਾਲ ਹੀ ਆਪਣੇ ਆਲੇ ਦੁਆਲੇ ਪਾਣੀ ਵੀ ਨਾ ਇਕੱਠਾ ਹੋਣ ਦੇਣ। ਮੀਡੀਆ ਵੱਲੋਂ ਸਿਵਲ ਸਰਜਨ ਪਠਾਨਕੋਟ ਸੁਨੀਤਾ ਸ਼ਰਮਾ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਹੁਣ ਤੱਕ ਲੋਕਲ ਸ਼ਹਿਰ ਦੇ ਚਾਲੀ ਅਤੇ ਪਿੰਡਾਂ ਵਿੱਚ ਸੱਤਰ ਦੇ ਕਰੀਬ ਡੇਂਗੂ ਦੇ ਮਾਮਲੇ ਸਾਹਮਣੇ ਆਏ ਹਨ। ਉਹਨਾਂ ਵੱਲੋਂ ਲੋਕਾਂ ਨੂੰ ਕਿਹਾ ਕਿ ਡਰਨ ਵਾਲੀ ਕੋਈ ਗੱਲ ਨਹੀਂ, ਪਰ ਲੋਕਾਂ ਨੂੰ ਸਿਹਤ ਵਿਭਾਗ ਵੱਲੋਂ ਦਿੱਤੀ ਗਈ ਗਾਈਡਲਾਈਨ ਦਾ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਡੇਂਗੂ ਵਰਗੀ ਬਿਮਾਰੀ ਨੂੰ ਫੈਲਣ ਤੋਂ ਰੋਕਿਆ ਜਾ ਸਕੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਜੀ, ਅ, ਇਸ ਤਰ੍ਹਾਂ ਹੈ ਕਿ ਤੁਹਾਨੂੰ ਪਤਾ ਹੈ, ਇਹ ਵਾਲਾ ਸੀਜ਼ਨ ਸਾਰਾ ਵੈਕਟਰ ਬੋਰਨ ਡਿਜ਼ੀਜ਼ਸ ਦਾ ਕਰਕੇ ਚੱਲਦਾ ਹੈ ਤੇ ਉਹਦੇ ਵਿੱਚ as as far as Pathankot district is concerned concerned ਸਾਡੇ ਕੋਲ ਇਸ ਟਾਈਮ ਇੱਕ ਸੌ ਨੌਂ ਕੇਸਿਸ ਰਿਪੋਰਟ ਹੋਏ ਹੈ, ਜਿਹਦੇ ਵਿੱਚੋਂ ਸਾਡੇ ਚਾਲੀ ਕੇਸਿਸ ਅਰਬਨ ਚੋਂ ਤੇ ਉਣਾਸਠ ਰੂਰਲ ਚੋਂ ਹੋਏ ਹੈ। ਤੇ ਇਸ ਵਾਰੀ ਰੂਰਲ ਵਿੱਚ ਸਾਡੇ ਕੇਸਿਸ ਥੋੜ੍ਹੇ ਜ਼ਿਆਦਾ ਹੈ, ਜਿਹਦੇ ਵਿੱਚ ਗਰੋਟਾ ਬਲਾਕ ਵਿੱਚ ਛੱਤੀ ਜ਼ਿਆਦਾ ਕੇਸਿਸ ਹੈ, ਨਰੋਟ ਜੈਮਲ ਸਿੰਘ ਤੇਰਾਂ, ਵਧਾਨੀ ਵੀਹ ਤੇ ਸੁਜਾਨਪੁਰ ਗਿਆਰਾਂ ਤੇ ਪਠਾਨਕੋਟ ਵੀਹ। ਸੋ ਇਹਦੇ ਇਹਦੇ ਪੋਜ਼ਿਟਿਵਿਟੀ ਰੇਟ ਤਿੰਨ ਪੁਆਇੰਟ ਇੱਕ ਛੇ ਪਰਸੈਂਟ ਹੈਗੀ ਆ। ਸਾਡੇ ਇਹਦੇ ਵਿੱਚ ਸੈਂਪਲਿੰਗ ਸਾਡੀ ਇੱਥੋਂ ਸਿਵਲ ਹਸਪੀਟਲ ਮਾਈਕਰੋ ਲੈਬ 'ਚ ਫ੍ਰੀ ਹੁੰਦੀ ਹੈ। ਦੋਨੋਂ ਤਰ੍ਹਾਂ ਦੇ ਟੈਸਟ ਅਵੇਲੇਬਲ ਹੁੰਦੇ ਆ, ਐਨ ਐਸ ਵਨ ਐਂਟੀਜਨ ਤੇ ਆਈ ਜੀ ਐਮ।
ਤੇ ਇਹਦੇ ਵਿੱਚ ਸਾਡੀ ਅ, ਫ- ਇਹ ਹੈ ਕਿ ਇਸ ਇਸ ਵਾਰੀ ਕੋਈ ਡੇਂਗੂ ਡੈਥ ਰਿਪੋਰਟਡ ਨਹੀਂ ਹੋਈ ਹੈ। ਸੋ ਇਹ ਥੋੜ੍ਹਾ ਅੱਛੀ ਹੈ, ਸਾਰੇ ਪੇਸ਼ੈਂਟਸ ਠੀਕ ਹੋ ਕੇ ਜਾ ਰਹੇ ਹੈ। ਇਸ ਟਾਈਮ ਸਾਡੇ ਕੋਲ ਤਿੰਨ ਪੇਸ਼ੈਂਟਸ ਹੀ ਐਡਮਿਟਡ ਹੈ ਡੇਂਗੂ ਵਾਰਡ 'ਚ, ਜਿਹਦੀ ਕਿ ਅਸੀਂ ਕੱਲ੍ਹ ਚੈਕਿੰਗ ਕਰਵਾਈ ਸੀ। ਉਹਦੇ ਵਿੱਚ ਉਹਦਾ ਆਪਾਂ ਫਾਈਲਸ, ਵਟਐਵਰ, ਨੈਟਸ ਸਾਰਾ ਚੈੱਕ ਕਰ ਕਰਕੇ ਦੇਖਿਆ ਸੀ ਕਿ everything is okay or not. ਤੇ ਪੰਜਾਹ ਟੀਮਸ ਸਾਡੀਆਂ ਆਰ ਆਰ ਟੀ ਟੀਮਸ ਵਿੱਚ ਕੰਮ ਕਰ ਰਹੀਆਂ ਸਾਰੇ ਡਿਸਟ੍ਰਿਕਟ, ਜਿਹਦੇ ਵਿੱਚ H I, health inspector, multipurpose health worker, health inspector ਦੇ ਨਾਲ ਨਾਲ ਸਾਡੇ ਸਪਰੇ ਵਰਕਰਸ ਵੀ ਜਾਂਦੇ ਆ ਤੇ ਸਾਡੇ ਵਰਕਰਸ ਉੱਥੇ ਜਾ ਕੇ ਬਰੀਡਿੰਗ ਚੈੱਕ ਕਰਦੇ ਆ, ਜਿੱਥੇ ਜਿੱਥੇ ਹੁੰਦੀ ਹੈ ਉਹਨੂੰ ਲਾਰਵਾ ਨੂੰ ਡਿਸਟਰੋਏ ਕਰਦੇ ਆ, ਸਪਰੇ ਕਰਦੇ ਆ ਤੇ ਚਾਲੀ ਟੂ ਪੰਜਾਹ ਹਾਊਸਿਸ ਵਿੱਚ ਫੀਵਰ ਸਰਵੇ ਕਰਦੇ ਆ ਕਿ ਆਲੇ ਦੁਆਲੇ ਕਿਤੇ ਕੋਈ ਸਾਡਾ ਇਸ ਤਰ੍ਹਾਂ ਦਾ ਸਪੌਟ ਨਾ ਬਣ ਜਾਏ ਕਿ ਜਿੱਥੋਂ ਅ, ਜ਼ਿਆਦਾ ਕੇਸਿਸ ਆਉਣ ਕੋਈ ਇਸ ਤਰ੍ਹਾਂ। ਤੇ ਬਾਕੀ ਅ, ਇਹਦੇ ਵਿੱਚ ਅਮ, ਸਾਡੀ ਸਭ ਨੂੰ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਇਸ ਆਪਣੇ ਆਪਣੇ ਘਰ ਆਪ ਹੀ ਚੈੱਕ ਕਰਨ, ਉਹਦੇ ਵਿੱਚ ਖੜੇ ਪਾਣੀ, ਸਾਫ਼ ਪਾਣੀ 'ਚ, ਕਿਉਂਕਿ ਮੱਛਰ ਫੈਲਦਾ ਹੈ, ਤੇ ਇਹਦੇ ਵਿੱਚ ਸਾਫ਼ ਪਾਣੀ ਆਪਣੇ ਆਪਣੇ ਘਰ 'ਚ ਦੇਖਣ, ਕਿਤੇ ਕਲੈਕਸ਼ਨ ਤਾਂ ਨਹੀਂ ਹੈ, ਕਿਤੇ ਕੰਸਟਰਕਸ਼ਨ ਸਾਈਟਸ ਤੇ ਤਾਂ ਨਹੀਂ ਹੈ, ਹੈ ਨਾ? ਗਮਲੇ ਵਗੈਰਾ ਆਪਣੇ ਸਾਰੇ, ਬਾਕੀ ਆਪਣਾ ਧਿਆਨ ਰੱਖਣ, ਫੁੱਲ ਸਲੀਵਸ ਪਾਉਣ। ਇਹ ਮਹੀਨਾ ਥੋੜ੍ਹਾ ਜ਼ਿਆਦਾ ਰਿਸਕੀ ਹੈ, ਨਵੰਬਰ ਥੋੜ੍ਹਾ ਬਹੁਤ ਸ਼ੁਰੂ ਵਾਲਾ, ਦਸੰਬਰ ਵਾਲਾ, ਤੇ ਅ, ਆਪਣਾ ਆਪਣਾ ਪ੍ਰੀਕਾਸ਼ਨ ਰੱਖਣ।
ਮੈਮ, ਜਿਵੇਂ ਇਸ ਵਾਰੀ ਫਲੱਡ ਕਾਫੀ ਪ੍ਰਭਾਵਿਤ ਰਿਹਾ ਇਲਾਕਾ, ਅ, ਜਿਵੇਂ ਰੂਰਲ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਰੂਰਲ ਏਰੀਆ ਦੇ ਵਿੱਚ ਜ਼ਿਆਦਾ ਡੇਂਗੂ ਕੇਸਿਸ ਆਉਂਦੇ, ਕੀ ਫਲੱਡ ਇਫੈਕਟਡ ਵੀ ਹੋ ਸਕਦਾ ਹੈ ਇਹਦਾ ਇਹਦਾ ਮੁੱਖ ਕਾਰਨ?
ਜੀ। ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ ਕਿ ਜਿੱਥੇ ਜਿੱਥੇ ਫਲੱਡ ਅਫੈਕਟਡ ਹੈ, ਪਾਣੀ ਦੀ ਕਲੈਕਸ਼ਨ ਹੋਏਗੀ ਤੇ ਪਾਣੀ ਦੀ ਕਲੈਕਸ਼ਨ ਨਾਲ। ਬਟ ਇਹ ਹੈ ਕਿ ਉਹਦੇ ਵਿੱਚ ਅ, ਸਾਰੇ ਡਿਪਾਰਟਮੈਂਟਸ ਦੇ ਲੈ ਕੇ ਸਾਡੇ ਡੀਸੀ ਸਰ ਨੇ ਉਸ ਟਾਈਮ ਵੀ ਮੀਟਿੰਗ ਕਰਵਾਈ ਸੀ ਤੇ ਕਿਉਂਕਿ ਇਹਦੇ ਬਹੁਤ ਹੀ ਲਾਰਜ ਸਕੇਲ ਤੇ ਉੱਥੇ ਸਪਰੇ, ਫੋਗਿੰਗ ਔਰ ਐਕਟੀਵਿਟੀਜ਼ ਦਾ ਕਾਫੀ ਲੰਬਾ ਇੱਕ ਅ, ਸਾਡਾ ਪ੍ਰੋਗਰਾਮ ਚੱਲਿਆ ਸੀਗਾ ਵੀਹ ਇੱਕੀ ਦਿਨ ਦਾ। ਸੋ ਉਹਦੇ ਕਰਕੇ ਅ, ਸਾਡਾ ਇਹਦਾ ਅ, ਸ- ਘੱਟ ਹੋਇਆ ਹੈ ਪ੍ਰਕੋਪ। ਇਹਦੇ ਵਿੱਚ ਐਕਟੀਵਿਟੀਜ਼ ਕਾਫੀ ਐਕਸਟੈਂਸਿਵ ਐਕਟੀਵਿਟੀਜ਼ ਹੋਈਆਂ ਸੀ ਉਹਦੇ ਵਿੱਚ। ਸੋ ਇਸ ਕਰਕੇ ਜਸਟ ਮਤਲਬ ਇੱਕ ਸੌ ਨੌਂ ਕੇਸਿਸ ਹੀ ਰਿਪੋਰਟ ਹੋਏ ਆ ਇਹਦੇ ਵਿੱਚ।
ਮੈਮ, ਡੇਂਗੂ ਵਾਰਡ ਵੀ ਬਣਾਇਆ ਗਿਆ ਹਸਪੀਟਲ?
ਬਿਲਕੁਲ, ਡੇਂਗੂ ਵਾਰਡ ਬਣਾਇਆ। ਹਜੇ ਸਾਡੇ ਪੇਸ਼ੈਂਟਸ ਤਿੰਨ ਜਾਂ ਚਾਰ ਹੀ ਚੱਲ ਰਹੇ ਰੂਟੀਨ ਵਿੱਚ, ਇਸ ਕਰਕੇ ਸਾਡਾ ਉੱਪਰ ਪੀਡੀਆਟ੍ਰਿਕ, ਜੇ ਸਾਨੂੰ ਲੱਗੇਗਾ ਤੇ ਸਾਡਾ ਸਟੈਂਡ ਬਾਈ ਇੱਕ ਵੱਡਾ ਵਾਰਡ ਵੀ ਨੀਚੇ ਹੈਗਾ। ਜੇ ਸਾਨੂੰ ਲੱਗੇਗਾ ਕਿ ਪੇਸ਼ੈਂਟਸ ਜ਼ਿਆਦਾ, ਫਿਰ ਆਪਾਂ ਉੱਥੇ ਸ਼ਿਫਟ ਵੀ ਕਰ ਸਕਦੇ ਹਾਂ, ਬਟ ਸਾਡੇ ਕੋਲ ਹੈ ਇੱਕ ਵਾਰਡ, ਡੇਂਗੂ ਵਾਰਡ ਉੱਪਰ।